ਸਾਰਿਆਂ ਨੂੰ ਮੇਰੇ ਵੱਲੋਂ, ਯਾਨੀ ਕਿ ਹਰਪ੍ਰੀਤ ਕੌਰ ਘੱਗਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਟਾਈਮ ਆਪਾਂ ਖੜ੍ਹੇ ਹਾਂ ਪਿੰਡ ਘੱਗੇ ਦੇ ਵਿੱਚ, ਜਿੱਥੇ ਕਿ ਅੱਜ ਰਵਿਦਾਸ ਮੰਦਿਰ ਦੇ ਵਿੱਚ ਅੱਜ ਪੂਰੇ ਜੋਰ ਸ਼ੋਰ ਦੇ ਨਾਲ ਉਹਨਾਂ ਦਾ ਗੁਰੂ ਪਰਬ ਜੋ ਅੱਜ ਮਨਾਇਆ ਗਿਆ ਹੈ, ਜੋ ਸੰਗਤਾਂ ਨੇ ਪੂਰੀ ਨਤਮਸਤਕ ਹੋਣ ਲਈ ਇੱਥੇ ਪਹੁੰਚੀਆਂ ਹੋਈਆਂ ਨੇ। ਇੱਥੇ ਗੁਰੂ ਜੀ ਦਾ ਅਖੰਡ ਪਾਠ ਸਾਹਿਬ ਤੇ ਇਹਨਾਂ ਦੀ ਪਾਲਕੀ ਸਾਹਿਬ ਤੇ ਲੋਕਾਂ ਨੇ ਬਹੁਤ ਜ਼ਿਆਦਾ ਇੱਥੇ ਉਤਸ਼ਾਹ ਨਾਲ ਗੁਰਪੁਰਬ ਜੋ ਮਨਾਇਆ ਹੈ, ਜੋ ਸੰਗਤਾਂ ਨੇ ਕਾਫੀ ਭਾਰੀ ਇੱਥੇ ਜੁੜੀਆਂ ਹੋਈਆਂ ਨੇ ਸੰਗਤਾਂ। ਜੋ ਗੁਰੂ ਕਾ ਲੰਗਰ ਹੈ ਜੋ ਇੱਥੇ ਅਟੁੱਟ ਵਰਸ ਰਿਹਾ ਹੈ, ਅਟੁੱਟ ਚਲਾਇਆ ਗਿਆ ਹੈ। ਵਿੱਚ ਘੱਗੇ ਪਿੰਡ ਦੇ ਵਿੱਚ ਅੱਜ ਦਲਬਾਰਾ ਸਿੰਘ ਬੰਨਵਾਲਾ ਜੀ ਜੋ ਇੱਥੇ ਅੱਜ ਪਹੁੰਚੇ ਨੇ। ਖਾਸ ਕਰ ਤੁਸੀਂ ਦੇਖ ਸਕਦੇ ਹੋ ਜੋ ਇੱਥੇ ਰਵਿਦਾਸ ਜੀ ਦਾ ਜੋ ਗੁਰਪੁਰਬ ਇੱਥੇ ਮਨਾਇਆ ਗਿਆ ਹੈ ਪਿੰਡ ਦੇ ਲੋਕਾਂ ਦੇ ਸਹਿਯੋਗ ਨਾਲ। ਅੱਜ ਸਪੈਸ਼ਲ ਤੌਰ ਤੇ ਅੱਜ ਇੱਥੇ ਦਲਬਾਰਾ ਸਿੰਘ ਬੰਨਵਾਲਾ ਜੀ ਪਹੁੰਚੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ। ਸਰ, ਤੁਸੀਂ ਇੱਥੇ ਪਿੰਡ ਘੱਗੇ ਵਿੱਚ ਪਹੁੰਚੇ ਹੋ, ਜੋ ਗੁਰਪੁਰਬ ਮਨਾਇਆ ਗਿਆ ਦਾ ਗੁਰੂ ਰਵਿਦਾਸ ਜੀ ਦਾ, ਤੁਸੀਂ ਉਹਨਾਂ ਬਾਰੇ ਮਤਲਬ ਪਿੰਡ ਦੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਬੀਬੀ ਜੀ, ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ, ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਪ੍ਰਕਾਸ਼ ਉਤਸਵ ਸਾਰੇ ਵਿਸ਼ਵ ਦੇ ਵਿੱਚ, ਭਾਰਤ ਵਰਸ਼ ਦੇ ਵਿੱਚ ਤੇ ਖਾਸ ਤੌਰ ਤੇ ਪੰਜਾਬ ਦੇ ਵਿੱਚ ਬਹੁਤ ਹੀ ਵੱਡੇ ਪੱਧਰ ਤੇ ਬਹੁਤ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ। ਸਾਰੀਆਂ ਸੰਗਤਾਂ ਇਹਦੇ ਵਿੱਚ ਬਹੁਤ ਉਤਸ਼ਾਹ ਦੇ ਨਾਲ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ। ਪੰਜਾਬ ਦੇ ਹਰੇਕ ਪਿੰਡ ਦੇ ਵਿੱਚ, ਹਰੇਕ ਕਸਬੇ ਦੇ ਵਿੱਚ, ਹਰੇਕ ਸ਼ਹਿਰ ਦੇ ਵਿੱਚ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਉਤਸਵ ਸਾਰੀਆਂ ਸੰਗਤਾਂ ਰਲ ਮਿਲ ਕੇ, ਸਾਰੇ ਭਾਈਚਾਰੇ ਰਲ ਮਿਲ ਕੇ ਮਨਾ ਰਹੇ ਨੇ। ਬੜੀ ਖੁਸ਼ੀ ਦਾ ਇਹ ਦਿਹਾੜਾ ਹੈ, ਕਿਉਂਕਿ ਗੁਰੂ ਰਵਿਦਾਸ ਜੀ ਦਾ ਸੰਦੇਸ਼ ਜਿਹੜਾ ਸੀ ਦੁਨੀਆ ਨੂੰ, ਲੋਕਾਂ ਨੂੰ, ਗਰੀਬਾਂ ਨੂੰ, ਖਾਸ ਤੌਰ ਤੇ ਗਰੀਬ ਵਰਗ ਦੇ ਜਿਹੜੇ ਗਰੀਬ ਵਰਗ ਆ ਉਹਦੇ ਵਾਸਤੇ ਖਾਸ ਤੌਰ ਤੇ ਜਿਹੜੀ ਕਨਸੈਪਟ ਸੀ ਗੁਰੂ ਰਵਿਦਾਸ ਜੀ ਦੀ, ਬੇਗਮਪੁਰਾ ਸ਼ਹਿਰ ਕੋ ਨੋ, ਉਹ ਅੱਜ ਬਿਲਕੁਲ ਢੁਕਵੀਂ ਆ ਸਾਡੇ ਸਮਾਜ ਦੇ ਉੱਤੇ। ਖਾਸ ਤੌਰ ਤੇ ਲੋਕਤੰਤਰੀ ਜਿਹੜੀਆਂ ਕਦਰਾਂ ਕੀਮਤਾਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਗੁਰੂ ਰਵਿਦਾਸ ਜੀ ਨੇ ਆਪਣੇ ਬੇਗਮਪੁਰਾ ਸ਼ਹਿਰ ਦੇ ਵਿੱਚ ਰੱਖੀਆਂ ਸੀ।
ਸੋ ਮੈਂ ਸਮਝਦਾ ਕਿ ਉਹਨਾਂ ਦੀਆਂ ਸਿੱਖਿਆਵਾਂ ਜਿਹੜੀਆਂ ਨੇ ਸਾਨੂੰ ਬਹੁਤ ਅੱਗੇ ਲਿਜਾ ਸਕਦੀਆਂ ਨੇ ਔਰ ਸਾਨੂੰ ਉਹਨਾਂ ਦੀਆਂ ਸਿੱਖਿਆਵਾਂ 'ਤੇ, ਖਾਸ ਤੌਰ 'ਤੇ ਉਹਨਾਂ ਦੀ ਬਾਣੀ 'ਤੇ, ਜੋ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦੀ ਬਾਣੀ ਦਰਜ ਹੈ ਉਹਦੇ 'ਤੇ, ਅਤੇ ਉਹਨਾਂ ਨੇ ਜੋ ਸੰਦੇਸ਼ ਸਰਬੱਤ ਦੇ ਭਲੇ ਲਈ ਸੰਗਤ ਨੂੰ ਦਿੱਤਾ, ਉਹਦੇ 'ਤੇ ਅਮਲ ਕਰਕੇ ਸਾਨੂੰ ਆਪਣਾ ਜੀਵਨ ਆ ਜਿਹੜਾ ਸਫਲ ਬਣਾਉਣਾ ਚਾਹੀਦਾ ਅਤੇ ਸਾਡਾ ਜਿਹੜਾ ਜੀਵਨ ਪੱਧਰ ਹੈ, ਖਾਸ ਤੌਰ 'ਤੇ ਗਰੀਬ ਵਰਗ ਦਾ, ਉਹਨੂੰ ਉੱਚਾ ਚੁੱਕਣ ਦੀ ਜਿਹੜੀ ਹੈ ਉਹ ਕੋਸ਼ਿਸ਼ ਜਿਹੜੀ ਕੀਤੀ ਜਾਣੀ ਚਾਹੀਦੀ ਹੈ।
ਸਰ, ਜਿਵੇਂ ਦੱਸਿਆ ਤੁਸੀਂ ਵੀ ਜੇ ਲੋਕ ਹੁਣ ਆ ਜੋ ਜਨਰੇਸ਼ਨ ਹੈ ਨਵੀਂ ਨਿਊ ਹੈ ਨਾ, ਜੇਕਰ ਬਾਣੀ ਦੇ ਨਾਲ ਜੁੜਦੀ ਹੈ, ਕਿਤੇ ਨਾ ਕਿਤੇ ਉਹ ਨਸ਼ੇ ਦਾ ਵੀ ਖਾਤਮਾ ਹੁੰਦਾ ਹੈ, ਉਹ ਚੀਜ਼ ਨਾਲ ਵੀ ਨਸ਼ੇ ਦਾ ਵੀ ਬੜਾ ਉਹ ਪੈਂਦਾ ਹੈ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਹਾਂ ਬਿਲਕੁਲ ਜੀ, ਦੇਖੋ ਤੁਸੀਂ ਚੰਗੀ ਤਰ੍ਹਾਂ ਸਮਝਦੇ ਹੋ ਕਿ ਪੰਜਾਬ ਦੇ ਵਿੱਚ ਖਾਸ ਤੌਰ 'ਤੇ ਨੌਜਵਾਨੀ ਜਿਹੜੀ ਹੈ ਸਾਡੀ, ਉਹ ਨਸ਼ੇ ਦੇ ਵਿੱਚ ਕਿਸ ਤਰ੍ਹਾਂ ਗ੍ਰਸਤ ਹੈ। ਖਾਸ ਤੌਰ 'ਤੇ ਸਾਡਾ ਹਲਕਾ ਸ਼ੁਤਰਾਣਾ ਦੇ ਵਿੱਚ ਕੱਲ੍ਹ ਪਰਸੋਂ ਦੋ ਨੌਜਵਾਨ ਬੱਚੇ ਨਸ਼ੇ ਦੀ ਭੇਟ ਚੜ੍ਹੇ ਨੇ। ਹਰ ਰੋਜ਼ ਹੀ ਕੋਈ ਨਾ ਕੋਈ ਖਬਰ ਜਿਹੜੀ ਹੈ ਮਾੜੀ ਖਬਰ ਮਾਪਿਆਂ ਨੂੰ ਸੁਣਨ ਨੂੰ ਮਿਲਦੀ ਹੈ ਕਿ ਨੌਜਵਾਨ ਬੱਚਾ ਨਸ਼ੇ ਦੇ ਨਾਲ। ਸੋ ਮੈਂ ਸਮਝਦਾ ਕਿ ਜੇਕਰ ਅਸੀਂ ਗੁਰੂ ਸਾਹਿਬ ਦੀ ਬਾਣੀ ਦੇ ਨਾਲ ਜੁੜੀਏ, ਉਹਨਾਂ ਦੀ ਬਾਣੀ ਦੇ ਉੱਤੇ ਅਮਲ ਕਰੀਏ, ਤਾਂ ਇਹ ਪ੍ਰੋਬਲਮ ਜਿਹੜੀ ਹੈ ਨਸ਼ਿਆਂ ਦੀ ਖਾਸ ਤੌਰ 'ਤੇ, ਭਾਵੇਂ ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਹੰਭਲਾ ਮਾਰਨ ਦੀ ਲੋੜ ਹੈ, ਪੂਰੇ ਸਮਾਜਿਕ ਤਾਣੇ ਬਾਣੇ ਨੂੰ ਹੰਭਲਾ ਮਾਰਨ ਦੀ ਲੋੜ ਆ, ਪਰ ਫਿਰ ਵੀ ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਬਹੁਤ ਕੁਝ ਇਸ ਤਰ੍ਹਾਂ ਦਾ ਸਾਨੂੰ ਮਿਲ ਸਕਦਾ ਹੈ ਜਿਹਦੇ ਨਾਲ ਅਸੀਂ ਨਸ਼ਿਆਂ ਤੋਂ ਵੀ ਦੂਰ ਰਹਿ ਸਕਦੇ ਹਾਂ।
ਠੀਕ ਹੈ ਸਰ, ਧੰਨਵਾਦ।
ਆ ਜਾ ਬੋਲ ਆ ਜਾ।
ਕੀ ਨਾਂ ਹੈ ਜੀ?
ਅਮਰੀਕ ਸਿੰਘ ਜੀ।
ਅੱਛਾ, ਤੁਸੀਂ ਇੱਥੇ ਮਤਲਬ ਗੁਰੂ ਪੁਰਬ ਨੂੰ ਜੋ ਮਨਾਇਆ ਗਿਆ ਗੁਰੂ ਰਵਿਦਾਸ ਜੀ ਦਾ, ਉਹਨਾਂ ਬਾਰੇ ਤੁਸੀਂ ਕੀ ਸੰਗਤਾਂ ਨੂੰ ਕਹਿਣਾ ਚਾਹੋਗੇ?
ਹਾਂਜੀ, ਅਸੀਂ ਬਹੁਤ ਬਹੁਤ ਮੁਬਾਰਕਾਂ ਜੀ ਪੂਰੇ ਪੰਜਾਬ ਨੂੰ, ਪੂਰੇ ਦੇਸ਼ ਨੂੰ, ਅਤੇ ਗੁਰੂ ਰਵਿਦਾਸ ਜੀ ਕਮੇਟੀ ਸਾਡੀ ਬਹੁਤ ਵਧੀਆ ਸ਼ਾਨ ਨਾਲ ਕਈ 10 ਸਾਲਾਂ ਤੋਂ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ। ਬਾਕੀ ਸਾਰਿਆਂ ਨੂੰ ਮੁਬਾਰਕਾਂ ਜੀ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਆਪਣੇ ਵਿੱਚ ਇਸ ਟਾਈਮ ਗੁਰਬਖਸ਼ ਸਿੰਘ ਪੰਨੂ ਜੀ ਵੀ ਮੌਜੂਦ ਨੇ, ਜੋ ਇਸ ਟਾਈਮ ਬਾਬਾ ਰਵਿਦਾਸ ਜੀ ਦੇ ਜੋ ਜਨਮ ਦਿਹਾੜੇ 'ਤੇ ਇੱਥੇ ਗੁਰਪੁਰਬ ਮਨਾਇਆ ਜਾ ਰਿਹਾ ਹੈ, ਅਤੇ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਜਨਮ ਦਿਹਾੜਾ ਮਤਲਬ ਇੱਥੇ ਮਨਾਇਆ ਜਾ ਰਿਹਾ ਗੁਰੂ ਰਵਿਦਾਸ ਜੀ ਦਾ, ਅਤੇ ਉਹਨਾਂ ਬਾਰੇ ਮਤਲਬ ਤੁਸੀਂ ਕੀ ਕਹਿਣਾ ਚਾਹੋਗੇ ਵੀ ਜਾਂ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਸਾਰੀਆਂ ਸੰਗਤਾਂ ਨੂੰ ਭਗਤ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਸੋ ਇਹੀ ਕਹਾਂਗਾ ਕਿ ਅੱਜ ਦੇ ਦਿਨ ਸਾਨੂੰ ਇਹ ਪ੍ਰਣ ਕਰਨਾ ਚਾਹੀਦਾ ਹੈ ਕਿ ਅਸੀਂ ਭਗਤ ਰਵਿਦਾਸ ਜੀ ਦੀਆਂ ਸਿੱਖਿਆਵਾਂ ਦੇ ਉੱਤੇ ਚੱਲਾਂਗੇ ਔਰ ਮਿਲਵਰਤਨ ਨਾਲ ਰਹਾਂਗੇ, ਪ੍ਰੇਮ ਪਿਆਰ ਦੇ ਨਾਲ ਰਹਾਂਗੇ। ਸੋ ਇਹੀ ਹੈ। ਅਤੇ ਅਸੀਂ ਇਹ ਵੀ ਗੱਲ ਕਹਾਂਗੇ ਕਿ ਇਹ ਜਿਹੜੇ ਭਗਤ ਰਵਿਦਾਸ ਜੀ ਦੇ ਅਨੁਯਾਈ ਨੇ, ਇਹ ਬਹੁਤ ਮਿਲਵਰਤਨ ਵਾਲੇ ਨੇ। ਇਹ ਸਾਰੇ ਜਿਹੜੀ ਉਰੇ ਪ੍ਰਬੰਧਕ ਕਮੇਟੀ ਹੈ ਸਾਡੀ ਇੱਥੇ ਭਗਤ ਰਵਿਦਾਸ ਜੀ ਦੀ, ਇਹ ਸਾਰੀ ਬਹੁਤ ਮਿਲਵਰਤਨ ਵਾਲੀ ਹੈ। ਬਹੁਤ ਮਿਹਨਤ ਨਾਲ ਇਹਨਾਂ ਨੇ ਇਹ ਭਵਨ ਬਣਾਇਆ, ਸਾਰੀ ਸੰਗਤ ਦੇ, ਸਾਰੇ ਨਗਰ ਦੇ ਸਹਿਯੋਗ ਦੇ ਨਾਲ। ਮੇਰੇ ਵਾਈਫ ਨੇ ਜਿਹੜੇ, ਉਹ ਇਸ ਵਾਰਡ ਦੇ MC ਰਹਿ ਚੁੱਕੇ ਨੇ। ਅਸੀਂ ਨੇ ਵੀ ਸਾਰੀ ਸੰਗਤ ਦੇ ਆਸ਼ੀਰਵਾਦ ਦੇ ਨਾਲ ਸਿਰ 'ਤੇ ਹੱਥ ਰੱਖਿਆ ਹੋਇਆ ਇਹਨਾਂ ਨੇ, ਸੰਗਤ ਨੇ ਸਾਡੇ 'ਤੇ, ਇਹਨਾਂ ਦੇ ਨਾਲ ਅਸੀਂ ਇੱਥੇ ਬਹੁਤ ਕੰਮ ਕਰਵਾਏ ਨੇ। ਸੋ ਅਸੀਂ ਇਹੀ ਇੱਕ ਵਾਰ ਫੇਰ ਸਾਰੀ ਸੰਗਤ ਨੂੰ ਭਗਤ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਹਾਂ ਜੀ। Thank you.
ਕੀ ਨਾਂ ਹੈ ਜੀ?
ਮੇਰਾ ਨਾਂ ਜੀ ਸੁਖਵਿੰਦਰ ਕੌਰ, ਸਾਬਕਾ MC।
ਠੀਕ ਹੈ, ਤੇ ਕਿੰਨੇ ਨੰਬਰ ਵਾਰਡ 'ਚੋਂ ਤੁਸੀਂ?
ਅਸੀਂ ਪੁਰਾਣਾ 2 ਨੰਬਰ ਸੀਗਾ ਤੇ 11 ਨੰਬਰ ਦੇ ਵਿੱਚੋਂ ਮੈਂ 5 ਸਾਲ MC ਰਹੀ ਹਾਂ।
ਠੀਕ ਹੈ, ਤੇ ਮਤਲਬ ਅੱਜ ਆਪਣੇ ਗੁਰਪੁਰਬ ਮਨਾਇਆ ਜਾ ਰਿਹਾ, ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਜੋ ਮਨਾਇਆ ਜਾ ਰਿਹਾ, ਤੇ ਤੁਸੀਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਸੰਗਤਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦਾ ਉਚਾਰਨ ਕਰੋ ਤੇ ਬਾਬਾ ਸਾਹਿਬ ਦੇ ਨਾਲ ਜੁੜੋ, ਤੇ ਜੋ ਵੀ ਸਾਡੀ ਕੌਮ ਹੈ ਮੇਰੀ, ਉਹ ਸਾਰੀ ਅਸੀਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਕਾਰਨ ਤੇ ਬਾਬਾ ਸਾਹਿਬ ਜੀ ਦੇ ਕਾਰਨ ਅੱਜ ਜੀ ਰਹੇ ਹਾਂ ਸੁਚੱਜੇ ਢੰਗ ਦੇ ਨਾਲ, ਚੰਗੇ ਕੱਪੜੇ ਪਾਉਂਦੇ ਹਾਂ ਤੇ ਆਪਣੇ ਬੱਚਿਆਂ ਨੂੰ ਚੰਗੇ ਸਕੂਲਾਂ ਦੇ ਵਿੱਚ ਭੇਜ ਰਹੇ ਹਾਂ। ਸਾਡੇ ਬੱਚੇ ਪੜ੍ਹ ਲਿਖ ਕੇ ਅਫਸਰ ਵੀ ਬਣੇ ਨੇ, ਕੁਝ ਦੇਸਾਂ ਪ੍ਰਦੇਸਾਂ ਵਿੱਚ ਵੀ ਅੱਜ ਹੈਗੇ ਨੇ, ਬਾਬਾ ਸਾਹਿਬ ਦੀ ਬਦੌਲਤ ਤੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਕਰਕੇ।
ਤੇ ਮਤਲਬ ਤੁਸੀਂ ਹਰ ਸਾਲ ਹੀ ਮਤਲਬ ਜੋ ਜਨਮ ਦਿਹਾੜਾ ਜੋ ਮਨਾਉਂਦੇ ਹੋ ਤੁਸੀਂ ਹਰ ਸਾਲ?
ਹਾਂਜੀ, ਅਸੀਂ ਹਰ ਸਾਲ ਜਨਮ ਦਿਹਾੜਾ ਮਨਾਉਂਦੇ ਹਾਂ। ਸਾਡੀਆਂ ਭੈਣਾਂ ਸਵੇਰੇ 3 ਵਜੇ ਉੱਠ ਕੇ ਪ੍ਰਭਾਤ ਫੇਰੀ ਕੱਢਦੀਆਂ ਨੇ। ਸਾਰਿਆਂ ਨੂੰ, ਸਾਡੀ ਭੈਣਾਂ ਨੂੰ ਰਵਿਦਾਸ ਮਹਾਰਾਜ ਦੀ ਬਾਣੀ ਮੂੰਹ ਜ਼ਬਾਨੀ ਯਾਦ ਹੈ। ਹਾਂਜੀ, ਸਾਰੀਆਂ ਵਿੱਚ ਬੜਾ ਉਤਸ਼ਾਹ ਹੈ। ਸਾਡੇ ਬੱਚੇ ਜਦੋਂ ਦੇ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਇੱਥੇ ਮੰਦਿਰ ਬਣਿਆ ਜੁੜੇ ਹਾਂ, ਸਾਡੇ ਵਿਹੜੇ ਦੇ ਵਿੱਚ ਕੋਈ ਬੱਚਾ ਵੀ ਨਸ਼ਾ ਨਹੀਂ ਕਰਦਾ, ਸਾਰੇ ਆਪਣੀ ਮਾਂ ਪਿਓ ਦੇ ਆਗਿਆਕਾਰੀ ਨੇ।
ਬੱਚਿਆਂ ਨੂੰ ਕਈਆਂ ਨੂੰ ਨੌਕਰੀਆਂ ਵੀ ਮਿਲੀਆਂ ਨੇ, ਜੋ ਕਹਿੰਦਾ ਇੱਥੇ ਮੰਦਿਰ ਦੇ ਵਿੱਚ ਨਤਮਸਤਕ ਹੋਣ ਲਈ ਆਉਂਦਾ, ਉਹਦੀ ਹਰ ਮਨੋਕਾਮਨਾ ਇੱਥੇ ਪੂਰੀ
ਕਾਮਨਾ ਉਹਨਾਂ ਦੇ ਜੋ ਵੀ ਇੱਥੇ ਰਵਿਦਾਸ ਮਹਾਰਾਜ ਜੀ ਚਰਨਾਂ ਵਿੱਚ ਨਤਮਸਤਕ ਹੋਣ ਆਉਂਦਾ ਹੈ, ਉਹਦੀ ਹਰ ਇੱਕ ਮਨੋਕਾਮਨਾ ਪੂਰੀ ਹੈ ਹੁੰਦੀ ਹੈ। ਪਹਿਲਾਂ ਮੇਰੇ ਤੋਂ ਹੀ ਲਾ ਲਓ, ਮੈਂ ਜਿੱਦਾਂ ਦੀ ਇਹਦੇ ਨਾਲ ਜੁੜੀ ਹਾਂ, ਮੇਰੇ ਦੋਏ ਬੇਟੇ ਤੇ ਨੂੰਹ, ਦੋਏ ਨੂੰਹਾਂ ਬਾਹਰ ਨੇਗੇ, ਇੱਕ ਯੂਕੇ ਦੇ ਵਿੱਚ ਹੈ, ਇੱਕ USA ਵਿੱਚ ਹੈ। ਇਹਦੀ ਕਿਰਪਾ ਕਾਰਨ ਹੈ ਸਤਿਗੁਰੂ ਜੀ ਦੀ। ਹੋਰ ਵੀ ਮੇਰੀ ਭੈਣਾਂ ਜਿੰਨੀਆਂ ਵੀ ਹੈਗੀਆਂ ਨੇ।
ਪਿੰਡ ਦੇ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਵੀ ਵੱਧ ਤੋਂ ਵੱਧ ਇੱਥੇ ਆਉਣ, ਆਪਣਾ ਮੱਥਾ ਟੇਕਣ ਇੱਥੇ ਆ ਕੇ ਨਾ?
ਹਾਂਜੀ, ਪਿੰਡ ਦੇ ਲੋਕ ਆਉਂਦੇ ਨੇ ਜੀ, ਸਾਡੇ ਨਾਲ ਜੁੜਦੇ ਨੇ। ਜਦੋਂ ਵੀ ਅਸੀਂ ਪ੍ਰਭਾਤ ਫੇਰੀਆਂ ਲੈ ਕੇ ਚੱਲਦੀਆਂ, ਸਾਰੇ ਪਿੰਡ ਦੇ ਲੋਕ ਸਾਨੂੰ ਚਾਹ ਮਦਾਨਾ ਤੇ ਪੰਜੀਰੀ ਤੱਕ ਵੀ ਲੰਗਰ ਲਗਾਏ ਨੇ, ਸਾਡੇ ਨਾਲ ਸਹਿਯੋਗ ਦਿੰਦੇ ਨੇ ਪੂਰਾ। ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ, ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬਾਬਾ ਸਾਹਿਬ ਤੇਰੀ ਸੋਚ ਤੇ।
ਆਪਣੀ ਸੰਗਤ ਜਮੀ ਘੱਟ ਆ ਹਨਾ।
ਹਾਂਜੀ ਸਬਜ਼ੀ ਦੀ।